ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs 'ਚ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਸਾਡੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲੈਣ। ਵੀਡੀਓ ਜੇ ਚੰਗੀ ਲੱਗਦੀ, ਅੱਗੇ ਹੋਰ ਭੈਣ ਭਰਾਵਾਂ ਨੂੰ ਜਰੂਰ ਸ਼ੇਅਰ ਕਰਿਆ ਕਰੋ। ਵੀਡੀਓ ਦੇ ਵਿੱਚ ਕੋਈ ਕਮੀ ਪੇਸ਼ੀ ਲੱਗੇ ਤੇ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਚੰਗੀ ਲੱਗਣ ਤੇ ਲਾਈਕ ਵੀ ਜਰੂਰ ਕਰਿਆ ਕਰੋ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਆਪਾਂ ਜਿਹੜੀ ਸ਼ੁਰੂ ਕਰਦੇ, ਅੱਜ ਦਾ ਆਪਣਾ ਵਿਸ਼ਾ ਵਾ, ਉਹ ਵਾ ਘਰ ਵਿੱਚ ਜ਼ਰੂਰੀ ਕੰਮ ਆਉਣ ਵਾਲੀਆਂ ਚੀਜ਼ਾਂ, ਜਿੱਦਾਂ ਕਿ ਘਰ ਵਿੱਚ ਸਾਫ਼ ਸਫਾਈ। ਸਾਫ਼ ਸਫਾਈ ਜਿਹੜੀ ਆ ਹਰ ਘਰ ਵਿੱਚ ਬਹੁਤ ਜ਼ਰੂਰੀ ਹੁੰਦੀ ਹੈ ਤੇ ਹਰ ਘਰ ਦੀ ਔਰਤ ਆਪਣੇ ਘਰ ਨੂੰ ਸਾਫ਼ ਸੁਥਰਾ ਕਰਨਾ ਚੰਗਾ ਸਮਝਦੀ ਆ। ਸਫਾਈ ਸਾਡੇ ਘਰ ਵਿੱਚ ਬਹੁਤ ਜ਼ਰੂਰੀ ਹੁੰਦੀ ਹੈ। ਹਰ ਔਰਤ ਆਪਣੇ ਘਰ ਨੂੰ ਜਿਹੜੀ ਆ ਸਾਫ਼ ਸੁਥਰਾ ਰੱਖਣਾ ਪਸੰਦ ਕਰਦੀ ਆ। ਜਿੱਥੇ ਅਸੀਂ ਆਪਣੇ ਘਰ ਨੂੰ ਸਾਫ਼ ਸੁਥਰਾ ਰੱਖਦੇ ਹਾਂ, ਉੱਥੇ ਇਹ ਵੀ ਆ ਕਿ ਕਦੀ-ਕਦੀ ਅਸੀਂ ਔਰਤਾਂ ਹਮੇਸ਼ਾ ਸਾਲ 6 ਮਹੀਨਿਆਂ ਦੇ ਵਿੱਚ ਆਪਣੇ ਘਰ ਨੂੰ ਪੂਰਾ ਸਾਫ਼ ਕਰਦੀਆਂ ਕਿਸੇ ਪਰਬ ਤਿਉਹਾਰ ਵਿੱਚ, ਜਿੱਦਾਂ ਕਿ ਹੁਣੇ ਆਉਣ ਵਾਲੇ ਦੀਵਾਲੀ ਦੇ ਦਿਨਾਂ ਵਿੱਚ ਸਾਡਾ ਇੱਕ ਜਿਹੜਾ ਸਭ ਤੋਂ ਵੱਡਾ ਕੰਮ ਹੋਣਾ ਵਾ, ਉਹ ਵਾ ਘਰ ਨੂੰ ਸਾਫ਼ ਕਰਨਾ। ਕਦੀ-ਕਦੀ ਅਸੀਂ ਔਰਤਾਂ ਜਿਹੜੀਆਂ ਵਾ, ਕਈ ਨੌਕਰੀ ਕਰਨ ਵਾਲੀਆਂ ਹੁੰਦੀਆਂ, ਉਹਨਾਂ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਕਿ ਉਹ ਘਰ ਨੂੰ ਇੱਕੇ ਹੀ ਵਾਰ 'ਚ ਸਾਫ਼ ਕਰ ਸਕਣ। ਤੇ ਕਦੀ-ਕਦੀ ਔਰਤਾਂ ਦੇ ਵਿੱਚ ਇਹ ਹੁੰਦਾ ਕਿ ਔਰਤਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਦੁੱਖ ਤਕਲੀਫ ਹੁੰਦੀ ਹੈ ਤੇ ਉਹ ਵੀ ਘਰ ਨੂੰ ਬਰਾਬਰ ਇੱਕ ਸਾਥ ਸਾਫ਼ ਨਹੀਂ ਕਰ ਸਕਦੀਆਂ। ਪਰ ਹਰ ਔਰਤ ਆਪਣੇ ਘਰ ਨੂੰ ਸਾਫ਼ ਰੱਖਣਾ ਚਾਹੁੰਦੀ ਆ। ਇਸੇ ਕਰਕੇ ਅੱਜ ਆਪਾਂ ਤੁਹਾਨੂੰ ਇਸ ਤਰੀਕੇ ਨਾਲ ਘਰ ਨੂੰ ਸਾਫ਼ ਕਰਨ ਦੇ ਤਰੀਕਾ ਦੱਸਾਂਗੇ, ਜਿਸ 'ਚ ਤੁਹਾਨੂੰ ਘਰ ਸਾਫ਼ ਕਰਨ ਦੇ ਵਿੱਚ ਕੋਈ ਤਕਲੀਫ ਵੀ ਨਾ ਹੋਵੇ ਔਰ ਤੁਹਾਡਾ ਘਰ ਹਮੇਸ਼ਾ ਸਾਫ਼ ਵੀ ਰਵੇ। ਜੇ ਤੁਸੀਂ ਆਪਣੇ ਘਰ ਨੂੰ ਇੱਕ ਹੀ ਵਾਰ 'ਚ ਸਾਫ਼ ਕਰਨਾ ਚਾਹੁੰਦੇ ਜੇ ਤੇ ਉਸ ਦੇ ਨਾਲ ਤੁਹਾਡੇ ਬਦਨ ਨੂੰ ਥਕਾਵਟ ਵੀ ਹੋਊਗੀ, ਤੁਹਾਨੂੰ ਤਕਲੀਫ ਵੀ ਹੋਊਗੀ ਤੇ ਤੁਹਾਡੇ ਤੇ ਵਾਧੂ ਦਾ ਬੋਝ ਵੀ ਹੋਊਗਾ। ਕਿਉਂਕਿ ਜਿਹੜੀ ਔਰਤ ਨੌਕਰੀ ਕਰਦੀ ਆ, ਉਹਨੂੰ ਇੱਕ ਤੋਂ ਦੋ ਜੇ ਛੁੱਟੀਆਂ ਮਿਲਦੀਆਂ ਤੇ ਉਹਦੇ ਹੋਰ ਵੀ ਬਹੁਤ ਕੰਮ ਹੁੰਦੇ ਕਰਨ ਵਾਲੇ, ਬੱਚਿਆਂ ਨੂੰ ਲੈ ਕੇ, ਕੋਈ ਬਾਹਰ ਸਮਾਨ ਘਰ ਨੂੰ ਲੈ ਕੇ, ਉਹਦੇ ਕੋਲ ਉਹ 2 ਦਿਨ ਨਹੀਂ ਹੁੰਦੇ ਕਿ ਉਹ ਸਫਾਈ ਵਿੱਚ ਹੀ ਖਾਲੀ ਲਾਵੇ। ਪਰ ਜੇ ਉਹ ਇਸ ਤਰੀਕੇ ਨਾਲ ਆਪਣੇ ਘਰ ਨੂੰ ਸਾਫ਼ ਕਰੇ ਤੇ ਉਹਨੂੰ ਜ਼ਿਆਦੀ ਮਿਹਨਤ ਕਰਨ ਦੀ ਵੀ ਲੋੜ ਨਹੀਂ ਹੋਊਗੀ ਤੇ ਉਹਦਾ ਸਮਾਂ ਵੀ ਖਰਾਬ ਨਹੀਂ ਹੋਊਗਾ। ਜਿਹੜੀਆਂ ਔਰਤਾਂ ਘਰ ਵਿੱਚ ਵੀ ਰਹਿੰਦੀਆਂ, ਉਹਨਾਂ ਨੂੰ ਵੀ ਬਹੁਤ ਕੰਮ ਹੁੰਦੇ ਆ। ਕਈਆਂ ਔਰਤਾਂ ਨੂੰ ਕੋਈ ਦੇਹ ਤੋਂ ਤਕਲੀਫ ਹੁੰਦੀ ਆ, ਉਹ ਬਰਾਬਰ ਸਮਾਂ ਸਫਾਈ ਨਹੀਂ ਕਰ ਸਕਦੀਆਂ। ਪਰ ਅਸੀਂ ਜੇ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਨੂੰ ਸਾਫ਼ ਕਰੀਏ ਤੇ ਸਾਡਾ ਘਰ ਸਾਫ਼ ਵੀ ਨਜ਼ਰ ਆਊਗਾ ਤੇ ਨਾਲੇ ਸਾਨੂੰ ਜ਼ਿਆਦਾ ਮਿਹਨਤ ਲੋੜ ਨਹੀਂ ਪੈਂਦੀ।
ਘਰ ਵਿੱਚ ਸਫਾਈ ਕਰਨ ਦੀ। ਜਿੱਦਾਂ ਕਿ ਮਿਸਾਲ ਦੇ ਤੌਰ ਤੇ ਜੇ ਕੋਈ ਸਾਡਾ ਰਸੋਈ ਦੇ ਵਿੱਚ ਕੋਈ ਵੀ ਰਾਸ਼ਨ ਦਾ ਡੱਬਾ ਖਾਲੀ ਹੁੰਦਾ ਵਾ, ਤੇ ਜਦੋਂ ਉਹ ਖਾਲੀ ਹੁੰਦਾ, ਅਸੀਂ ਉਹਨੂੰ ਆਪਣਾ ਉਦੋਂ ਹੀ ਸਾਫ਼ ਕਰਕੇ, ਧੋ ਕੇ, ਸੁਕਾ ਕੇ ਜੇ ਰੱਖ ਲਈਏ, ਤੇ ਉਹ ਸਾਨੂੰ ਜਦੋਂ ਫਿਰ ਅਸੀਂ ਸਫਾਈ ਕਰਨੀ ਆ, ਤੇ ਉਹਦਾ ਭਾਰ ਜਿਹੜਾ ਸਾਡੇ ਤੇ ਬਹੁਤ ਘੱਟ ਪਊਗਾ। ਜੇ ਅਸੀਂ ਕੋਈ ਭਾਂਡੇ ਕਿਸੇ ਫੰਕਸ਼ਨ 'ਚ ਜਾਂ ਕਿਸੇ ਪ੍ਰਾਹੁਣੇ ਆਉਣ ਤੇ ਕੋਈ ਭਾਂਡੇ ਅਲਮਾਰੀ ਤੋਂ ਬਾਹਰ ਕੱਢੇ ਆ, ਤੇ ਉਹ ਭਾਂਡਿਆਂ ਦਾ ਇਸਤੇਮਾਲ ਕਰਨ ਤੋਂ ਬਾਅਦ ਅਸੀਂ ਉਹਨਾਂ ਨੂੰ ਸਾਫ਼ ਸੁਥਰਾ ਕਰਕੇ ਇਸ ਤਰੀਕੇ ਨਾਲ ਰੱਖੀਏ ਕਿ ਜੇ ਕੋਈ ਉਹ ਇੱਕ, ਮਤਲਬ ਇੱਕ ਜਿਹੜਾ ਅਲਮਾਰੀ ਦਾ ਕੋਈ ਖਾਨਾ ਹੁੰਦਾ ਸੀ, ਉਹਦੇ ਚੋਂ ਕੱਢਦੇ ਆ, ਤੇ ਉਸ ਖਾਨੇ ਨੂੰ ਅਸੀਂ ਬਰਾਬਰ ਸਾਫ਼ ਕਰਕੇ ਉਹ ਭਾਂਡਿਆਂ ਨੂੰ ਉੱਥੇ ਟਿਕਾ ਦਈਏ, ਤਾਂ ਕਿ ਇੱਕ ਸਾਡਾ ਉਹ ਜਿਹੜਾ ਕਿਚਨ ਦਾ ਇੱਕ ਹਿੱਸਾ ਵਾ, ਉਹ ਸਾਡਾ ਸਾਫ਼ ਹੋ ਜੇ ਤੇ ਸਾਨੂੰ ਇਹ ਫਿਰ ਪਤਾ ਰਹਿੰਦਾ ਕਿ ਅਸੀਂ ਇਸ ਜਗ੍ਹਾ ਤੋਂ ਆਹ ਚੀਜ਼ ਜਿਹੜੀ ਆ ਉਹ ਸਾਫ਼ ਕਰ ਲਈ ਸੀ। ਇਸੇ ਤਰ੍ਹਾਂ ਅਸੀਂ ਜਦੋਂ ਹੋਰ ਵੀ ਸਫਾਈਆਂ ਦੇ ਨਾਲ ਨਾਲ ਘਰ ਦੇ ਵਿੱਚ ਜਿੱਦਾਂ ਹੋਰ ਵੀ ਚੀਜ਼ਾਂ ਸਾਫ਼ ਕਰਦੇ ਹਾਂ, ਜਿੱਦਾਂ ਕਿ ਜਦੋਂ ਵੀ ਸਫਾਈ ਹੁੰਦੀ ਤੇ ਬੈੱਡ ਸਾਫ਼ ਕਰਨਾ, ਇਹ ਸਾਡਾ ਬਹੁਤ ਹੀ ਵੱਡਾ ਕੰਮ ਹੁੰਦਾ ਵਾ। ਤੇ ਅਸੀਂ ਜਦੋਂ ਇੱਕ ਸਾਥ ਸਾਰੀ ਸਫਾਈ ਪਾ ਲੈਂਦੇ ਹਾਂ ਤੇ ਸਾਡੇ ਕੋਲ ਸਫਾਈ ਨਹੀਂ ਹੁੰਦੀ ਆ, ਕਿਉਂਕਿ ਕਦੀ ਕਦੀ ਸਾਨੂੰ ਸਰੀਰ ਪੱਖੋਂ ਕੋਈ ਪਰੇਸ਼ਾਨੀ ਹੁੰਦੀ ਆ, ਕਦੀ ਕਦੀ ਸਾਡੇ ਕੋਲ ਟਾਈਮ ਹੀ ਨਹੀਂ ਹੁੰਦਾ। ਜੇ ਸਾਡੇ ਕੋਲ ਕਦੀ ਕਦੀ ਛੁੱਟੀ ਵਾਲਾ ਦਿਨ ਵਾ, ਸਾਡੇ ਕੋਲ ਕੋਈ 2 ਤੋਂ 3 ਘੰਟੇ ਆ, ਤੇ ਅਸੀਂ ਬੈੱਡ ਦੀ ਜਿਹੜੀ ਸਫਾਈ ਆ ਉਦੋਂ ਕਰ ਲਈਏ, ਨਾ ਕਿ ਇਸ ਤੇ ਛੱਡੀਏ ਕਿ ਜਦੋਂ ਆਪਾਂ ਦੀਵਾਲੀ ਹੋਊਗੀ, ਇੱਕ ਸਾਥ ਹੀ ਅਸੀਂ ਬੈੱਡ ਨੂੰ ਸਾਫ਼ ਕਰਾਂਗੇ। ਇਸੇ ਤਰ੍ਹਾਂ ਸਾਡੇ ਤੇ ਜਿਹੜਾ ਇਹ ਭਾਰ ਆ ਉਹ ਘਟ ਜਾਂਦਾ ਵਾ। ਬਹੁਤ ਜਾਣੇ ਦੀਵਾਲੀ ਦੀ ਜਿਹੜੀ ਸਫਾਈ ਆ, ਇਹ ਇੱਕਦਮ ਦੀਵਾਲੀ ਦੇ ਲਾਗੇ ਹੀ ਆ ਕੇ ਕਰਦੇ ਆ, ਜਿਹਦੇ ਨਾਲ ਕਿ ਸਾਨੂੰ ਕਦੀ ਕਦੀ ਇਦਾਂ ਵੀ ਹੁੰਦਾ ਕਿ ਅਸੀਂ ਜਦੋਂ ਘਰ ਦੀਆਂ ਸਫਾਈਆਂ ਕਰ ਲੈਂਦੇ ਹਾਂ ਤੇ ਫਿਰ ਸਾਨੂੰ ਕੋਈ ਨਾ ਕੋਈ ਜਿੱਦਾਂ ਕੋਈ ਸਰਦੀ ਲੱਗ ਜਾਣਾ ਜਾਂ ਥਕਾਵਟ ਦੇ ਨਾਲ ਸਾਨੂੰ ਬੁਖਾਰ ਹੋ ਜਾਣਾ। ਪਰ ਜੇ ਅਸੀਂ ਮਹੀਨਾ 2 ਮਹੀਨੇ ਪਹਿਲਾਂ ਹੀ ਥੋੜਾ ਥੋੜਾ ਹੱਥ ਮਾਰਨਾ ਸ਼ੁਰੂ ਕਰ ਦਾਂਗੇ ਆਪਣੇ ਘਰ ਦੇ ਵਿੱਚ, ਤੇ ਸਾਨੂੰ ਇੱਕੇ ਸਾਥ ਮਿਹਨਤ ਨਹੀਂ ਕਰਨੀ ਪਊਗੀ ਤੇ ਸਾਨੂੰ ਕੋਈ ਤਕਲੀਫ ਵੀ ਨਹੀਂ ਹੋਊਗੀ। ਜਿੱਦਾਂ ਮੰਨ ਲਓ ਕੋਈ ਅਲਮਾਰੀ ਦੇ ਵਿੱਚ ਕੱਪੜੇ ਆ, ਤੇ ਅਸੀਂ ਕੱਪੜਿਆਂ ਦੀ ਅਲਮਾਰੀ ਆ, ਉਹਨੂੰ ਜਦੋਂ ਵੀ ਸਾਨੂੰ ਟਾਈਮ ਮਿਲੇ, ਉਹਦਾ ਜਿਹੜਾ ਵੀ ਖਾਨਾ, ਇੱਕ ਖਾਨਾ, ਦੋ ਖਾਨੇ, ਅਸੀਂ ਉਦੋਂ ਹੀ ਉਹਨਾਂ ਨੂੰ ਸਾਫ਼ ਕਰ ਲਈਏ। ਇਸ ਇੰਤਜ਼ਾਰ ਵਿੱਚ ਨਹੀਂ ਰਹੀਏ ਕਿ ਜਦੋਂ ਅਸੀਂ ਘਰ ਦੀ ਸਫਾਈ ਕਰਾਂਗੇ, ਉਦੋਂ ਹੀ ਅਸੀਂ ਅਲਮਾਰੀ ਦੀ ਵੀ ਸਫਾਈ ਕਰਾਂਗੇ। ਇੱਦਾਂ ਸਾਡਾ ਜਿਹੜਾ ਸਫਾਈ ਦਾ ਭਾਰ ਆ, ਉਹ ਨਾਲ ਨਾਲ ਘਟਦਾ ਵੀ ਜਾਊਗਾ ਤੇ ਨਾਲੇ ਨਾਲ ਸਾਡਾ ਘਰ ਸਾਫ਼ ਸੁਥਰਾ ਵੀ ਰਹੂਗਾ ਤੇ ਨਾਲੇ ਸਾਨੂੰ ਇੱਕੇ ਵਾਰ ਕੋਈ ਦਿੱਕਤ ਨਹੀਂ ਆਊਗੀ। ਫਿਰ ਸਾਨੂੰ ਜਿੱਦਾਂ ਕੋਈ ਜੁੱਤੀਆਂ ਰੱਖਣ ਵਾਲੀ ਅਲਮਾਰੀ ਹੁੰਦੀ ਆ, ਜਿੱਦਾਂ ਸੀੜ੍ਹੀਆਂ ਹੋਈਆਂ, ਕਿਸੇ ਦੇ ਘਰ ਪੌੜੀਆਂ ਹੁੰਦੀਆਂ, ਉਹਦੀ ਸਫਾਈ ਹੋਈ, ਸਟੋਰ ਰੂਮ ਦੀ ਸਫਾਈ, ਜਿੱਦਾਂ ਕਿ ਸਾਨੂੰ ਮੌਸਮ ਬਦਲਣ ਦੇ ਨਾਲ ਨਾਲ ਸਾਨੂੰ ਰਜਾਈਆਂ ਕੱਢਣੀਆਂ ਤੇ ਗਰਮੀਆਂ ਵਾਲੇ ਕੱਪੜੇ ਰੱਖਣੇ।
ਅਸੀਂ ਇਸ ਇੰਤਜ਼ਾਰ 'ਚ ਰਹਿੰਦੇ ਕਿ ਜਦੋਂ ਮੌਸਮ ਬਦਲੂਗਾ ਤੇ ਅਸੀਂ ਉਦੋਂ ਹੀ ਇਹ ਸਭ ਕੰਮ ਵੀ ਕਰਾਂਗੇ। ਪਰ ਜਦੋਂ ਕਿ ਹੁਣ ਬਹੁਤ ਚੰਗੀਆਂ ਧੁੱਪਾਂ ਲੱਗਦੀਆਂ ਵਾ, ਇਹਨਾਂ ਦਿਨਾਂ ਦੇ ਵਿੱਚ ਧੁੱਪਾਂ ਵੀ ਚੰਗੀਆਂ ਲੱਗਦੀਆਂ ਵਾ ਤੇ ਦਿਨ ਵੀ ਥੋੜੇ ਵੱਡੇ ਹੁੰਦੇ ਆ, ਅਸੀਂ ਇਹ ਵੀ ਕੰਮ ਇੱਕ ਆਪਣਾ ਜਿਹੜਾ ਵਾ ਪਹਿਲਾਂ ਤੋਂ ਹੀ ਕਰਕੇ ਰੱਖ ਸਕਦੇ ਆ। ਚੰਗੀ ਧੁੱਪ ਦੇ ਵਿੱਚ, ਵੱਡੇ ਦਿਨਾਂ ਦੇ ਵਿੱਚ ਅਸੀਂ ਜਿੱਦਾਂ ਸਟੋਰ ਰੂਮ ਦੇ ਵਿੱਚੋਂ ਰਜਾਈਆਂ ਨੂੰ ਇੱਕ ਧੁੱਪ ਲਵਾ ਲਈਏ, ਧੁੱਪ ਲਵਾ ਕੇ ਅਸੀਂ ਰਜਾਈਆਂ ਨੂੰ ਇੱਕ ਸਾਈਡ ਤੇ ਰੱਖ ਲਈਏ, ਤਾਂ ਕਿ ਜਦੋਂ ਸਾਨੂੰ ਲੈਣ ਦਾ ਮਨ ਹੋਵੇ, ਜਦੋਂ ਠੰਡ ਦਾ ਮੌਸਮ ਆਵੇ, ਤਾਂ ਅਸੀਂ ਅਚਾਨਕ ਉਹਨਾਂ ਨੂੰ ਕੱਢੀਏ ਤੇ ਬਸ ਉੱਪਰ ਲੈ ਲਈਏ। ਪਰ ਕਦੀ ਕਦੀ ਹੁੰਦਾ ਕਿ ਅਸੀਂ ਗਰਮੀਆਂ ਦੇ ਕੱਪੜੇ ਰੱਖਣ ਦੇ ਇੰਤਜ਼ਾਰ ਵਿੱਚ ਕਿ ਜਦੋਂ ਸਿਆਲ ਆਊਗਾ ਅਸੀਂ ਉਦੋਂ ਹੀ ਇਹਨਾਂ ਕੱਪੜਿਆਂ ਨੂੰ ਰੱਖਾਂਗੇ ਤੇ ਉਦੋਂ ਹੀ ਰਜਾਈਆਂ ਕੱਢਣੀਆਂ, ਉਦੋਂ ਹੀ ਸਟੋਰ ਰੂਮ ਦੀ ਵੀ ਸਫਾਈ ਦੀਵਾਲੀ ਤੇ ਹੀ ਕਰਾਂਗੇ। ਉਹ ਵੀ ਕੰਮ ਜਿਹੜਾ ਇੱਕ ਸਾਡਾ ਸਾਡੇ ਘਰ ਦੇ ਨਾਲ ਜੁੜ ਜਾਂਦਾ ਵਾ। ਜੇ ਸਾਡੇ ਘਰ ਦੇ ਆਲੇ ਦੁਆਲੇ ਕੋਈ ਇਹੋ ਜਿਹੀ ਜਗ੍ਹਾ ਵਾ ਜਿਹੜੀ ਕਿ ਜਿੱਦਾਂ ਕੋਈ ਘਾਹ ਉੱਗਿਆ ਵਾ ਜਾਂ ਕੋਈ ਗਾਰਡਨ ਆ ਜਾਂ ਅਸੀਂ ਕੋਈ ਸਬਜ਼ੀ ਲਾਉਂਦੇ ਆ, ਤੇ ਅਸੀਂ ਉਹ ਵੀ ਜਿਹੜਾ ਕੰਮ ਆ ਦੀਵਾਲੀ ਦੇ ਲਾਗੇ ਬੰਨੇ ਛੱਡ ਦਿੰਨੇ ਆ, ਇਹ ਬੋਲ ਕੇ ਕਿ ਚਲੋ ਜਦੋਂ ਦੀਵਾਲੀ ਦੀ ਸਫਾਈ ਹੋਊਗੀ ਉਦੋਂ ਕਰਾਂਗੇ। ਜੇ ਸਾਨੂੰ ਕਦੀ ਛੁੱਟੀ ਵਾਲੇ ਦਿਨ ਜਾਂ ਅਸੀਂ ਘਰੇ ਹਾਊਸ ਵਾਈਫ ਆ, ਸਾਨੂੰ ਥੋੜਾ ਜਿਹਾ ਟਾਈਮ ਮਿਲਦਾ ਵਾ ਤੇ ਅਸੀਂ ਇੱਕ ਦਿਨ ਵਿੱਚ ਅੱਧਾ ਘੰਟਾ ਲਾ ਕੇ ਉਹਨੂੰ ਅਸੀਂ ਆਲੇ ਦੁਆਲੇ ਤੋਂ ਸਾਫ਼ ਕਰ ਸਕਦੇ ਹਾਂ, ਤਾਂ ਕਿ ਜਦੋਂ ਅਸੀਂ ਥੋੜੀ ਥੋੜੀ ਸਾਫ਼ ਸਫਾਈ ਕਰਾਂਗੇ ਤੇ ਉਹਦੇ ਨਾਲ ਸਾਨੂੰ ਥਕਾਵਟ ਵੀ ਨਹੀਂ ਹੋਊਗੀ ਤੇ ਸਾਡਾ ਜਿਹੜਾ ਘਰ ਵੀ ਆ ਉਹ ਬਿਲਕੁਲ ਸਾਫ਼ ਸੁਥਰਾ ਵੀ ਰਹੂਗਾ। ਤੇ ਨਾਲੇ ਸਾਡਾ ਜਿਹੜਾ ਦੀਵਾਲੀ ਦੇ ਲਾਗੇ ਬੰਨੇ ਜਿਹੜਾ ਸਾਡੇ ਤੇ ਇੱਕ ਬੋਝ ਹੁੰਦਾ ਵਾ ਕਿ ਅਸੀਂ ਘਰ ਦੀ ਸਫਾਈ ਕਰਨੀ, ਉਹ ਵੀ ਸਾਨੂੰ ਪਰੇਸ਼ਾਨੀ ਨਹੀਂ ਹੋਊਗੀ, ਕਿਉਂਕਿ ਸਾਡਾ ਇੱਕ ਔਰਤਾਂ ਦਾ ਇੱਕ ਇੱਕ ਦੂਜੇ ਨੂੰ ਪੁੱਛਣਾ ਹੀ ਬਣਦਾ, ਤੁਸੀਂ ਦੀਵਾਲੀ ਦੀ ਸਫਾਈ ਕਰ ਲਈ, ਅਸੀਂ ਕਰ ਲਈ। ਇਹ ਇੱਕ ਸਾਡੇ ਔਰਤਾਂ ਦੇ ਵਿੱਚ ਇੱਕ ਨਾ ਮਤਲਬ ਇਹ ਹੈਗਾ ਕਿ ਅਸੀਂ ਦੀਵਾਲੀ ਤੇ ਸਫਾਈ ਕਰਦੇ, ਪਰ ਨਹੀਂ, ਅਸੀਂ ਔਰਤਾਂ ਹਮੇਸ਼ਾ ਹੀ ਘਰ ਨੂੰ ਸਾਫ਼ ਕਰਦੀਆਂ ਹੀ ਰਹਿੰਦੀਆਂ ਵਾ, ਕਿਉਂਕਿ ਜੇ ਕਿਸ ਜਗ੍ਹਾ 'ਚ ਤੁਸੀਂ 4 ਦਿਨ ਹੱਥ ਨਾ ਮਾਰੋ ਤੇ ਉਸ ਜਗ੍ਹਾ ਤੁਹਾਨੂੰ ਜਿਹੜੀ ਆ ਆਪਣੇ ਆਪ ਤੁਹਾਡੇ ਮਨ ਨੂੰ ਹੀ ਲੱਗਦਾ ਕਿ ਆਹ ਜਗ੍ਹਾ ਖਰਾਬ ਲੱਗਣ ਦੀ ਆ। ਇਹ ਜ਼ਰੂਰੀ ਨਹੀਂ ਕਿ ਅਸੀਂ ਔਰਤਾਂ ਦੀਵਾਲੀ ਤੇ ਹੀ ਸਫਾਈ ਕਰਦੀਆਂ, ਅਸੀਂ ਅੱਗੋਂ ਪਿੱਛੋਂ ਵੀ ਸਫਾਈ ਕਰਦੀਆਂ। ਪਰ ਫਰਕ ਸਰ ਖਾਲੀ ਇੰਨਾ ਵਾ ਕਿ ਅਸੀਂ ਜਦੋਂ ਇੱਕ ਸਾਥ ਸਫਾਈ ਕਰਦੀਆਂ ਵਾ ਤੇ ਸਾਡੇ ਕੋਲ ਕਦੀ ਕਦੀ ਸਾਡੇ ਸਰੀਰ ਨੂੰ ਲੈ ਕੇ ਸਾਡੇ ਕੋਲ ਇੱਕ ਸਾਥ ਸਫਾਈ ਨਹੀਂ ਹੁੰਦੀ, ਕਿਉਂਕਿ ਜਦੋਂ ਤੁਹਾਡੇ ਬੱਚੇ ਵੱਡੇ ਹੋ ਜਾਂਦੇ ਆ ਫਿਰ ਉਹ ਤੁਹਾਡੀ ਉਹ ਵੀ ਮਦਦ ਨਹੀਂ ਕਰਦੇ ਆ। ਕਦੀ ਕਦੀ ਤੁਹਾਨੂੰ ਇਕੱਲਿਆਂ ਨੂੰ ਹੀ ਸਫਾਈ ਕਰਨੀ ਪੈਂਦੀ ਆ। ਪਰ ਜੇ ਤੁਹਾਡੇ ਘਰ ਵਿੱਚ ਤੁਹਾਡੇ ਬੱਚੇ ਆ ਜਾਂ ਤੁਹਾਡੇ ਘਰ ਵਿੱਚ ਤੁਹਾਡੇ ਹਸਬੈਂਡ ਆ ਤੇ ਉਹ ਤੁਹਾਡੇ ਨਾਲ ਥੋੜੀ ਮਦਦ ਵੀ ਕਰਾ ਸਕਦੇ ਆ, ਕਿਉਂਕਿ ਘਰ ਵਿੱਚ ਕਦੀ ਕਦੀ ਸਾਨੂੰ ਲੱਗਦਾ ਵਾ ਕਿ ਘਰ ਦਾ ਥੋੜਾ ਜਿਹਾ ਜਿਹੜਾ ਫਰਨੀਚਰ ਆ ਅਸੀਂ ਉਹਨੂੰ ਇੱਕ ਤੋਂ ਦੂਸਰੇ ਪਾਸੇ ਕਰਕੇ ਘਰ ਦੇ ਵਿੱਚ ਕੁਝ ਚੇਂਜ ਲਿਆਈਏ। ਸਾਡੇ ਮਨ ਨੂੰ ਲੱਗਦਾ ਵਾ ਵੀ ਅਸੀਂ ਆਪਣੇ ਘਰ ਨੂੰ ਥੋੜਾ ਦੂਸਰੇ ਰੁਖ ਦੇ ਵਿੱਚ ਬਦਲੀਏ, ਸਮਾਨ ਇੱਧਰ ਉੱਧਰ ਕਰਕੇ ਥੋੜਾ ਜਿਹਾ ਬਦਲਣ ਦੇ ਨਾਲ ਕੁਝ ਵੱਖਰਾ ਵੱਖਰਾ ਲੱਗਦਾ ਵਾ। ਅਸੀਂ ਉਸ ਤਰੀਕੇ ਦੇ ਨਾਲ ਆਪਣੇ ਘਰ ਨੂੰ ਹੋਰ ਸੁੰਦਰ ਬਣਾ ਲੈਂਦੇ ਹਾਂ। ਕੁਝ ਕੁ ਦਿਨ ਸਾਨੂੰ ਉਹ ਨਵਾਂ ਨਵਾਂ, ਤਾਜ਼ਾ ਤਾਜ਼ਾ ਲੱਗਦਾ, ਫਿਰ ਤੋਂ ਸਾਡਾ ਮਨ ਜਿਹੜਾ ਵਾ ਕਿਸੇ ਦੂਸਰੇ ਬੰਨੇ ਹੋ ਜਾਂਦਾ ਵਾ। ਪਰ ਹੁਣ ਬੱਚੇ ਜਿਹੜੇ ਆ ਮਾਂ ਪਿਓ ਦੀ ਮਦਦ ਨਹੀਂ ਕਰਦੇ। ਪਹਿਲਾਂ ਵਾਂਗ ਬੱਚੀਆਂ ਜਿਹੜੀਆਂ ਵਾ ਮਾਵਾਂ ਦੇ ਨਾਲ ਕੰਮ ਨਹੀਂ ਕਰਾਉਂਦੀਆਂ। ਇਹ ਕੰਮ ਸਾਰੇ ਮਾਵਾਂ ਨੂੰ ਆਪ ਹੀ ਕਰਨੇ ਪੈਂਦੇ ਆ, ਕਿਉਂਕਿ ਬੱਚੀਆਂ ਹੁਣ ਆਪਣੀ ਪੜ੍ਹਾਈ ਨੂੰ ਲੈ ਕੇ ਜ਼ਿਆਦਾ ਧਿਆਨ ਰੱਖਦੀਆਂ ਵਾ, ਪਰ ਉਹ ਮਾਵਾਂ ਦੇ ਨਾਲ ਮਦਦ ਨਹੀਂ ਕਰਾਉਂਦੀਆਂ। ਇੱਕ ਸਾਡਾ ਟਾਈਮ ਸੀ ਕਿ ਅਸੀਂ ਆਪਣੀਆਂ ਮਾਵਾਂ ਦੇ ਨਾਲ ਚਾਈਂ ਚਾਈਂ ਸਾਰਾ ਕੰਮ ਕਰਾਉਂਦੇ ਸਾਂ, ਕਿਉਂਕਿ ਉਦੋਂ ਸਮਾਂ ਕੁਝ ਹੋਰ ਸੀ ਤੇ ਹੁਣ ਸਮਾਂ ਕੁਝ ਹੋਰ ਆ। ਹੁਣ ਬੱਚੇ ਭਾਵੇਂ ਵਿਹਲੇ ਬਹਿ ਰਹਿਣ, ਪਰ ਉਹ ਮਾਵਾਂ ਦੇ ਨਾਲ ਓਨਾ ਕੰਮ ਨਹੀਂ ਕਰਾਉਂਦੇ। ਇਸ ਤਰ੍ਹਾਂ ਅਸੀਂ ਆਪਣੇ ਘਰ ਨੂੰ ਹੌਲੀ ਹੌਲੀ ਆਪਣੇ ਤਰੀਕੇ ਦੇ ਨਾਲ ਉਹਨੂੰ ਸਾਫ਼ ਰੱਖ ਸਕਦੇ ਹਾਂ, ਭਾਵੇਂ ਅਸੀਂ ਨੌਕਰੀ ਕਰਦੇ ਹਾਂ ਤੇ ਭਾਵੇਂ ਅਸੀਂ ਘਰੇ ਰਹਿੰਦੀਆਂ ਵਾਂ। ਮੇਰੀ ਅੱਜ ਦੀ ਵੀਡੀਓ ਸੀ ਘਰ ਦੀ ਸਾਫ਼ ਸਫਾਈ ਆਪਾਂ ਕਿਵੇਂ ਕਰ ਸਕਦੇ ਹਾਂ, ਕਿਵੇਂ ਆਪਾਂ ਘੱਟ ਸਮੇਂ ਦੇ ਵਿੱਚ ਆਪਣੇ ਘਰ ਨੂੰ ਸਾਫ਼ ਰੱਖ ਸਕਦੇ ਹਾਂ ਤੇ ਆਪਾਂ ਨੂੰ ਥਕਾਵਟ ਵੀ ਨਹੀਂ ਹੋਊਗੀ, ਕਿਉਂਕਿ ਘਰ ਸਾਫ਼ ਸੁਥਰਾ ਹਰ ਔਰਤ ਨੂੰ ਬਹੁਤ ਹੀ ਜ਼ਰੂਰੀ ਆ। ਤੇ ਆਪਾਂ ਕਿੱਦਾਂ ਥੋੜ੍ਹੇ ਸਮੇਂ ਦੇ ਵਿੱਚ ਆਪਣੀ ਘਰ ਨੂੰ ਸਾਫ਼ ਕਰਕੇ ਆਪਣੇ ਹੋਰ ਵੀ ਕੰਮ ਜਿਹੜੇ ਆ ਨਿਬੇੜ ਸਕਦੇ ਹਾਂ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਕਰਕੇ ਜ਼ਰੂਰ ਦੱਸਿਓ। ਵੀਡੀਓ ਵਿੱਚ ਕੋਈ ਕਮੀ ਪੇਸ਼ੀ ਹੋਵੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਤੁਹਾਡਾ।